ਸਮਾਣਾ ਦੇ ਪਰਸੂਰਾਮ ਚੌਂਕ ਦੇ ਵਿੱਚ ਆਵਾਜਾਈ ਠੱਪ ਕੀਤੀ ਗਈ ਹੈ। ਮੁੱਦਾ ਕੀ ਹੈ? ਤੁਸੀਂ ਦੇਖ ਰਹੇ ਹੋ Sikh ਜਥੇਬੰਦੀਆਂ ਵੱਲੋਂ ਔਰ ਸਮੂਹ ਜਿਹੜੇ ਹੋਰ ਵਰਗ ਵੀ ਹੈ ਸਮਾਣਾ ਸ਼ਹਿਰ ਦਾ, ਇੱਕ ਲੰਬੇ ਸਮੇਂ ਤੋਂ 8 ਮਹੀਨੇ ਤੋਂ ਉੱਪਰ ਵਕਤ ਹੋ ਗਿਆ ਹੈ। ਗੁਰਜੀਤ ਸਿੰਘ ਖਾਲਸਾ ਲਗਾਤਾਰ 12 ਅਕਤੂਬਰ ਤੋਂ 400 ਫੁੱਟ ਉੱਪਰ ਟਾਵਰ ਤੇ ਤੁਸੀਂ ਦੇਖ ਰਹੇ ਹੋ ਉੱਥੇ ਬੈਠੇ ਹੈ ਔਰ ਆਵਾਜਾਈ ਇਸ ਟਾਈਮ ਠੱਪ ਕੀਤੀ ਗਈ ਹੈ। ਸੰਗਤਾਂ ਬੈਠੀ ਹੈ ਔਰ ਸਰਕਾਰ ਤੋਂ ਮੰਗ ਕਰ ਰਹੇ ਵੀ ਬੇਅਦਬੀ ਜਿਹੜੀ ਘਟਨਾ ਹੋਈਆਂ ਸੀ ਉਹਦੇ ਲਈ ਕਾਨੂੰਨ ਬਣਾਇਆ ਹੈ, ਸਖਤ ਕਾਨੂੰਨ ਬਣੇ। ਲੇਕਿਨ ਇਹ ਮੁੱਦਾ ਅਜੇ 8 ਮਹੀਨੇ ਹੋ ਗਏ ਹੈ। ਇਸੀ ਮੁੱਦੇ ਨੂੰ ਲੈ ਕੇ ਲਗਾਤਾਰ ਇਸ ਟੈਂਪਰੇਚਰ ਤੁਸੀਂ ਦੇਖ ਲਓ 46 47 ਇਸ ਟਾਈਮ ਟੈਂਪਰੇਚਰ ਹੈ ਪਟਿਆਲੇ ਜ਼ਿਲ੍ਹੇ ਦਾ ਔਰ ਉਸ ਨੂੰ ਲੈ ਕੇ ਉਹਨਾਂ ਦਾ ਲਗਾਤਾਰ ਉਹਨਾਂ ਦਾ ਸੰਘਰਸ਼ ਜਾਰੀ ਹੈ। ਭੁੱਖ ਹੜਤਾਲ ਤੇ ਚੱਲ ਰਹੇ ਹੈ, ਵਰਤ ਸਿਰਫ ਜਲ ਲੈ ਰਹੇ ਹੈ, ਕੋਈ ਭੋਜਨ ਨਹੀਂ ਖਾਇਆ ਜਾ ਰਿਹਾ।
ਦਾਸ ਗੁਰਪ੍ਰੀਤ ਸਿੰਘ, ਮੋਰਚਾ ਕੋਆਰਡੀਨੇਟਰ, ਸਰਵ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ, ਜਿਹਨੂੰ ਕਿ ਟਾਵਰ ਮੋਰਚੇ ਦੇ ਨਾਂ ਦੇ ਨਾਲ ਸੰਗਤਾਂ ਪਹਿਲਾਂ ਜਾਣਦੀਆਂ ਸੀ।
ਇਹ ਹੁਣ ਇੰਨਾ
ਅਸਲ 'ਚ ਇਹ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਦਾ ਮੋਰਚਾ ਹੈ। ਸਾਰੇ ਧਰਮਾਂ ਦੇ ਵਾਸਤੇ ਕਾਨੂੰਨ ਮੰਗਦੇ ਪਏ ਆ ਤੇ ਮੰਗ ਵੀ ਗੱਲੀਂ ਬਾਤੀਂ ਨਹੀਂ ਰਹੇ। ਜਿੱਥੇ 8 ਮਹੀਨਿਆਂ ਤੋਂ ਇਹ ਮੋਰਚਾ ਲੱਗਾ ਹੈ, ਅੱਜ 11, ਪਿਛਲੇ 4 ਮਹੀਨਿਆਂ ਤੋਂ ਉਹਨਾਂ ਦੇ ਨਾਲ ਬੈਠਕਾਂ ਕਰਦੇ ਆ ਰਹੇ ਆ। ਟੇਬਲ ਟਾਕਸ ਹੋਈਆਂ ਨੇ, ਹੋਮ ਸੈਕਟਰੀ ਸਾਹਿਬ, ਚੀਫ ਸੈਕਟਰੀ ਸਾਹਿਬ ਤੱਕ ਦੇ ਨਾਲ ਮੀਟਿੰਗਾਂ ਹੋਈਆਂ ਨੇ। ਆਹ ਕਾਨੂੰਨ ਦਾ ਡਰਾਫਟ ਬਣ ਚੁੱਕਾ ਹੈ। ਆਹ ਜਿਹੜਾ 5 ਤਰੀਕ ਦਾ ਡਰਾਫਟ ਬਣ ਕੇ ਹੋਮ ਸੈਕਟਰੀ ਸਾਹਿਬ ਨੂੰ ਗਿਆ ਹੋਇਆ ਹੈ, ਤੇ ਇਹਨੂੰ ਕਿਹੜਾ ਜੱਫਾ ਮਾਰ ਕੇ ਬਹਿ ਗਿਆ ਉੱਥੇ? ਅਸੀਂ ਤਾਂ ਇਹੀ ਜਾਣਨਾ ਚਾਹੁੰਦੇ ਹਾਂ ਕਿ ਪਿਛਲੇ ਹਫਤੇ 3 ਮੀਟਿੰਗਾਂ ਤੁਸੀਂ ਕਰ ਲਈਆਂ ਕੈਬਨਿਟ ਦੀਆਂ, ਤੇ ਇੱਕ ਹੋਰ ਕਰ ਲੈਂਦੇ ਭਾ, ਕਿਤੇ ਆ ਇਹਨਾਂ ਜ਼ਖਮਾਂ ਤੇ ਵੀ ਮਲਮ ਲੱਗ ਜਾਂਦੀ। ਤੁਹਾਨੂੰ ਪਤਾ ਹੈ ਕਿ ਕਿੰਨਾ ਕੁ ਦਰਦ ਹੁੰਦਾ ਹੈ? ਤੁਹਾਡਾ ਪਿਓ ਨਾ ਹੋਏਗਾ, ਹੋ ਸਕਦਾ ਤੁਸੀਂ ਨਾਸਤਕ ਹੋਵੋ ਜਾਂ ਤੁਹਾਡਾ ਤੇ ਇਸੇ ਧਰਮ ਦੇ ਨਾਲ ਕੋਈ ਨਾਤਾ ਨਹੀਂ। ਇਹ ਤਾਂ ਸਰਬ ਧਰਮ ਹੈ ਨਾ, ਇਹ ਧਰਮੀਆਂ ਨੂੰ ਪੀੜ ਹੁੰਦੀ ਹੈ। ਜਿਹੜਾ ਕਿਸੇ ਵੀ ਧਰਮ ਨੂੰ ਮੰਨਦਾ, ਜਦੋਂ ਉਹਦੇ ਇਸ਼ਟ ਦੇ ਉੱਤੇ ਅਟੈਕ ਹੁੰਦਾ, ਉਹਨੂੰ ਦਰਦ ਹੁੰਦਾ ਹੈ, ਤੇ ਉਸ ਦਰਦ ਨੂੰ ਉਹਦੇ ਉੱਤੇ ਮਲਮ ਲਾਉਣਾ ਤੁਹਾਡੀ ਜ਼ਿੰਮੇਵਾਰੀ ਨਹੀਂ? ਜਿਹੜੀ ਗੱਲ ਅਸੀਂ ਕਈ ਵਾਰੀ ਮੀਡੀਆ 'ਚ ਪਹਿਲਾਂ ਵੀ ਕਹਿ ਚੁੱਕੇ ਹਾਂ, ਬਿਲਕੁਲ ਅਣਦੇਖੀ ਕਰ ਰਹੀ ਹੈ।
ਸਰਕਾਰ ਆਂਦੀ ਹੈ। ਹੁਣ ਆਪਾਂ ਇੱਥੇ ਬੈਠ ਗਏ,
ਵੇਖੋ ਕੀ ਕਰੀਏ, ਕੀ ਕਰੀਏ, ਹਨਾ? ਤੁਸੀਂ ਸਿਆਣੇ ਪੱਤਰਕਾਰ ਹੋ, ਕੀ ਕਰੀਏ? ਹੈ 8 ਮਹੀਨਿਆਂ ਤੋਂ ਵੇਖੋ ਸਾਰਾ ਕੁਝ ਆਹ ਡਰਾਫਟ ਜਿਹੜਾ ਅਸੀਂ ਬਣਾ ਕੇ ਦਿੱਤਾ, ਉਹਨੂੰ ਰੀਡਿਫਾਈਨ ਕਰਕੇ ਇਹਨਾਂ ਨੇ ਲਗਭਗ 99% ਉਹੀ ਹੈ ਜਿਹੜਾ ਸਾਡੇ ਵਕੀਲਾਂ ਨੇ ਬਣਾ ਕੇ ਦਿੱਤਾ ਸੀ। ਹੁਣ ਜੇ ਉਹਨੂੰ ਪਾਸ ਹੀ ਨਹੀਂ ਕਰ ਰਹੇ, ਕੀ ਕਰੀਏ ਕਿਸੇ ਦਾ? ਵੇਖੋ ਜੀ, ਹੁਣ ਬੈਠ ਗਏ ਆ, ਮਜਬੂਰਨ ਬੈਠੇ, ਸਾਨੂੰ ਕੋਈ ਚਾਅ ਨਹੀਂਗਾ ਕਿ ਤਪਦੀਆਂ ਸੜਕਾਂ ਤੇ ਬੈਠੀਏ, ਤੇ ਜਾਂ ਸਾਡੇ ਵੀਰ ਨੂੰ ਕੋਈ ਚਾਅ ਨਹੀਂ ਕਿ ਘਰ ਦਾ ਸਾਰਾ ਕੁਝ ਛੱਡ ਕੇ ਤੇ ਉੱਤੇ ਹੀ ਬੈਠਾ 8 ਮਹੀਨਿਆਂ ਦਾ। ਮਜਬੂਰੀ ਹੈ, ਸਰਕਾਰ ਨੇ ਸਾਨੂੰ ਬਿਠਾਇਆ।
ਕਿਸ ਤਰ੍ਹਾਂ ਸਿਹਤ ਤੇ ਕਿੰਨਾ ਅਸਰ ਪੈ ਰਿਹਾ? ਟੈਂਪਰੇਚਰ 47 46 ਤੇ ਜਾ ਰਿਹਾ ਹੈ।
ਭਾਜੀ, ਉਹ ਤਾਂ ਬਹੁਤ ਨਾਜ਼ੁਕ ਹਾਲਤ ਦੇ ਵਿੱਚ ਹੈ। ਜੇ ਮੈਂ ਉੱਥੇ ਹੁੰਦਾ, ਸ਼ਾਇਦ ਮੈਂ ਮਰ ਗਿਆ ਹੁੰਦਾ ਹੁਣ ਤੱਕ। ਉਹ ਜਿਉਂਦਾ ਵਾ, ਉਹ ਸਾਬਕਾ ਫੌਜੀ ਹੈ, ਉਹਨੂੰ ਹੱਠ ਹੈ, ਉਹ ਬਾਣੀ ਨੂੰ ਪਿਆਰ ਕਰਦਾ, ਬਾਣੀ ਪੜ੍ਹਦਾ ਪੜ੍ਹਦਾ ਜੀ ਰਿਹਾ। ਪਰ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅੱਜ
ਖਾਲਸਾ ਜੀ, ਤੁਸੀਂ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਮੁੱਕਦੀ ਗੱਲ ਇਹੀ ਗੱਲ ਕਹਾਂਗਾ ਕਿ ਜਿਸ ਜਿਸ ਨੇ ਵੀ ਇਸ ਆਦਿ ਸਨਾਤਨ ਦੇਸ਼ ਦੇ ਵਿੱਚ ਧਰਮ ਦੇ ਵਿਰੁੱਧ ਲੜਾਈ ਵਿੱਢਣ ਦੀ ਕੋਸ਼ਿਸ਼ ਕੀਤੀ ਹੈ, ਉਹ ਇੱਥੋਂ ਚੱਲਦਾ ਹੀ ਹੋਇਆ ਹੈ।
ਇਹ ਤੁਸੀਂ ਦੇਖ ਰਹੇ ਹੋ, Sikh ਜਥੇਬੰਦੀਆਂ ਵੱਲੋਂ ਆਵਾਜਾਈ ਠੱਪ ਕੀਤੀ ਗਈ। ਸਰਵ ਧਰਮ ਕਾਨੂੰਨ ਬਣਾਇਆ ਜਾਵੇ ਹਿੰਦੂਆਂ ਦੇ ਲਈ, ਸਿੱਖਾਂ ਦੇ ਲਈ, ਈਸਾਈਆਂ ਦੇ ਲਈ ਔਰ ਮੁਸਲਮਾਨਾਂ ਦੇ ਲਈ ਵੀ ਮੰਨ ਲਓ ਇਹ ਹੋਣਾ ਚਾਹੀਦਾ ਹੈ, ਤਾਂ ਕਿ ਕੋਈ ਵੀ ਕਿਸੇ ਵੀ ਧਰਮ ਕੀ ਬੇਅਦਬੀ ਨਾ ਹੋਵੇ। ਇਸੀ ਮੁੱਦੇ ਨੂੰ ਲੈ ਕੇ ਸੰਘਰਸ਼ ਕਰ ਰਿਹਾ ਗੁਰਜੀਤ ਸਿੰਘ ਖਾਲਸਾ। ਲੇਕਿਨ ਸਰਕਾਰ ਤੇ ਪ੍ਰਸ਼ਾਸਨ ਇਸ ਕਾਨੂੰਨ ਨੂੰ ਕਦੋਂ ਪਾਸ ਕਰਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਫਿਲਹਾਲ ਪਰਸੂਰਾਮ ਚੌਂਕ ਦੇ ਵਿੱਚ ਆਵਾਜਾਈ ਠੱਪ ਕੀਤੀ ਗਈ ਹੈ। ਪਟਿਆਲਾ ਤੋਂ ਹਿਸਾਰ ਜਿਹੜਾ ਰੋਡ ਹੈ, ਇਸ ਰੋਡ ਤੇ ਆਵਾਜਾਈ ਠੱਪ ਹੈ, ਅੱਧਾ ਘੰਟੇ ਕਰੀਬ ਹੋ ਗਿਆ ਹੈ ਔਰ ਸੰਘਰਸ਼ ਜਾਰੀ ਹੈ। ਪ੍ਰਸ਼ਾਸਨ ਦੇ ਅਧਿਕਾਰੀ ਆ ਕੇ ਕਿਸ ਤਰ੍ਹਾਂ ਇਹਨਾਂ ਨੂੰ ਮਨਾਉਂਦੇ ਹੈ, ਇਸ ਸਮੇਂ ਦੱਸੇਗਾ। ਲੇਕਿਨ ਫਿਲਹਾਲ ਟ੍ਰੈਫਿਕ ਜਾਮ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.